ਗਰੰਟੀਆਂ ਦੇਈਦੇ। ਕਿਸੇ ਭਰਾ ਨੇ ਵੱਡੇ ਜੋੜੇ ਲੈਣੇ ਜਾਂ ਬੱਚੇ ਕਢਾਉਣ ਨੂੰ ਲੈਣੇ ਜਾਂ ਡਾਉਣ ਵਾਲੇ ਪੱਠੇ ਪੱਟੀਆਂ ਲੈਣੇ ਆ, ਚੀਕ ਬੱਚੇ ਲੈਣੇ, ਤੇ ਉਹ ਵੀ ਆਪਣੇ ਸੰਪਰਕ ਕਰ ਲਓ ਵੀਰ ਜੀ। ਜਦੋਂ ਮਰਜ਼ੀ ਆਓ, ਘਰੋਂ ਕਬੂਤਰ ਦੇਵਾਂਗੇ। ਜੇ ਕਿਸੇ ਭਰਾ ਨੇ ਜਿਹੜਾ ਬਾਕੀ ਸਮਾਨ ਆਪਾਂ ਹਰੇਕ ਜਗ੍ਹਾ ਤੇ ਕੋਰੀਅਰ ਕਰ ਕਰ ਦਿੰਨੇ ਆ। ਜਿਹੜੇ ਕਬੂਤਰ ਆ ਅਸੀਂ ਵੀਰ ਜੀ ਪੰਜਾਬ ਪੰਜਾਬ 'ਚ ਹੀ ਭੇਜਦੇ, ਜਿੱਥੇ ਦੋ ਤਿੰਨ ਘੰਟਿਆਂ ਦੇ ਵਿੱਚ ਵਿੱਚ ਲਿਆ ਤੁਸੀਂ, ਬੱਚੇ ਨਾ ਉੱਡਣ, ਭਲਾ ਸਾਲ ਬਾਅਦ ਆਪਣਾ ਜੋੜਾ ਵਾਪਸ ਕਰ ਦਿਓ, ਆਪਾਂ ਜੋੜਾ ਵਾਪਸ ਲਵਾਂਗੇ, ਫੁੱਲ ਗਰੰਟੀ ਦੇਵਾਂਗੇ।
ਮਸ਼ੀਨਾਂ ਆਂਡੇ ਨਾ ਦੇਣ, ਵੱਡਾ ਜੋੜਾ ਲਿਆ।
ਬੱਚੇ ਲੈ ਕੇ ਚੀਕ ਤੁਸੀਂ, ਜਿਹੜੇ ਚੀਕ ਬੱਚੇ ਆਪਣੇ ਵੀਰੇ ਬਾਰਾਂ ਇੱਕ ਵਜੇ ਤੱਕ ਘਰੇ ਉੱਡਣਗੇ। ਜਿੱਦੇ ਪੱਲੀ ਸਾਫ ਉੱਡ ਗਿਆ ਹੋ ਗਿਆ ਕਬੂਤਰ, ਅੱਠ ਤੋਂ ਨੌਂ ਘੰਟੇ ਕਬੂਤਰ ਬੱਚਾ ਨਾ ਡਾਰ ਦੇਵੇ ਤੇ ਆਪਾਂ ਬੱਚਾ ਵਾਪਸ ਲਵਾਂਗੇ। ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਹੋਰ ਕਬੂਤਰਬਾਜ਼ ਸਾਹਿਬ ਭਰਾ ਠੀਕ ਹੈਗਾ, ਘਰ ਪਰਿਵਾਰ ਸਾਰਿਆਂ ਦੇ ਓਕੇ ਆ? ਜਿਵੇਂ ਤੁਹਾਨੂੰ ਪਤਾ ਵੀਰ ਜੀ, ਆਪਣੀ ਡਿਸਟ੍ਰਿਕਟ ਫਰੀਦਕੋਟ ਤੇ ਪਿੰਡ ਕੰਮੇ ਨੇ ਸ਼ਾਪ ਆ। ਤੇ ਇਹ ਬਾਈ ਜੀ ਆਪਣੀ ਵੀਡੀਓ ਪਹਿਲਾਂ ਵੀ ਬਾਈ ਨੇ ਪਾਈ ਆ Ravinder ਚੈਨਲ ਤੇ, ਤੇ YouTube channel ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਇਹ ਤੇ ਇਹ ਬਾਈ ਜੀ ਅੱਜ ਆਪਾਂ ਭਰਾ ਦੇ ਚੈਨਲ ਤੇ ਵੀਡੀਓ ਪਾਉਣ ਲੱਗੇ ਆ, ਠੀਕ ਹੈ ਜੀ। ਜਿਵੇਂ ਜਾਲ, ਛਤਰੀਆਂ, ਪਿੰਜਰੇ ਆਪਾਂ ਹੋਲਸੇਲ 'ਚ ਵੀ ਬਣਾਉਣੇ ਆ, ਤੇ ਜੇ ਕਿਸੇ ਪਰਸਨਲ ਲੈਣੇ ਆ ਤੇ ਪਰਸਨਲ ਵੀ ਲੈ ਸਕਦਾ, ਠੀਕ ਹੈ ਜੀ। ਇਹ ਬਾਈ ਜਿਵੇਂ ਦੋ ਬਾਈ ਦੋ ਦਾ ਜਾਲ ਆ ਸਟੈਂਡ ਵਾਲਾ, ਉਹ ਜਿਹੜਾ ਵੀਰੇ ਆਪਾਂ ਸੱਤ ਸੌ ਰੁਪਏ ਦਾ, ਅੱਠ ਸੌ ਰੁਪਏ ਦਾ ਦਿੰਦੇ ਸੀ ਪਹਿਲਾਂ, ਹੁਣ ਸੱਤ ਸੌ ਰੁਪਏ ਦਾ ਜਾਲ ਦੇਵਾਂਗੇ, ਠੀਕ ਹੈ ਜੀ। ਇਹ ਜਿਹੜਾ ਸਿੰਪਲ ਜਾਲ ਆ, ਵਧੀਆ ਬਾਰੀ ਬੂਰੀ ਲੱਗੀ ਆ, ਵਧੀਆ ਜਾਲ ਬਣਿਆ ਹੋਇਆ, ਦੇਖ ਸਕਦੇ ਤੁਸੀਂ। ਇਹ ਛੇ ਸੌ ਦਾ ਜਾਲ ਦੇਵਾਂਗੇ ਬਾਈ। ਦੋ ਬਾਈ ਦੋ ਦਾ ਜਾਲ ਆ, ਸਰੀਏ ਵਾਲੀ ਬਾਰੀ ਲੱਗੀ ਆ, ਪੂਰਾ ਵਧੀਆ ਦੋ ਸੂਤੇ ਨਟ ਨੁੱਟ ਲਾ ਕੇ ਪੋਲ ਪੂਰੇ ਵਧੀਆ ਜਾਲ ਬਣਾ ਕੇ ਦੇਈਦੇ। ਛੇ ਸੌ ਰੁਪਏ ਦਾ ਜਾਲ ਆ, ਸਿੰਪਲ ਜਾਲ ਜੀ। ਤੇ ਜਿਹੜਾ ਸਟੈਂਡ ਵਾਲਾ ਜਾਲ ਆ, ਲੱਤਾਂ ਲਾ ਕੇ ਦਿੰਦੇ ਆਪਾਂ, ਉਹ ਜਾਲ ਹੈਗਾ ਵੀਰ ਜੀ ਅੱਠ ਸੌ ਰੁਪਏ ਦਾ, ਠੀਕ ਹੈ ਜੀ। ਤੇ ਪਰ ਹੁਣ ਸੱਤ ਸੌ ਰੁਪਏ ਦਾ ਦਿਆ ਕਰਾਂਗੇ। ਆ ਦੇਖ ਸਕਦੇ ਤੁਸੀਂ, ਪੂਰੀਆਂ ਵਧੀਆ ਦੋ ਬਾਈ ਦੋ ਦੀਆਂ ਲੱਤਾਂ ਲੱਗੀਆਂ ਹੋਈਆਂ ਤੇ ਵਧੀਆ ਹੈਵੀ ਜਾਲ ਆ, ਦੇਖ ਸਕਦੇ ਤੁਸੀਂ, ਠੀਕ ਹੈ ਜੀ। ਦਸ ਤੋਂ ਬਾਰਾਂ ਕਬੂਤਰ ਪਾ ਕੇ ਜੇ ਮਰਜ਼ੀ ਧੁੱਪੇ ਟੰਗ ਸਕਦੇ ਆ। ਤੇ ਆਹ ਦੋ ਬਾਈ ਦੋ ਦੀ ਛਤਰੀ ਆ ਵੀਰ ਜੀ, ਠੀਕ ਹੈ ਜੀ। ਇਹ ਜਿਹੜੀ ਛਤਰੀ ਆ ਵੀਰ ਜੀ, ਆਪਾਂ ਤਿੰਨ ਸੌ ਰੁਪਏ ਦੀ ਛਤਰੀ ਦਿੰਨੇ ਆ। ਪੂਰੀ ਡੇਢ ਸੌ ਤੇ ਸਰੀਏ ਦੀ ਲੱਗੀ ਆ, ਪੂਰਾ ਵਧੀਆ ਵੱਡੀ ਵਾਸ਼ਲ ਲਾ ਕੇ, ਵਧੀਆ ਭਾਰਾ ਪੋਲ ਲਾ ਕੇ ਬਣਾ ਕੇ ਦੇਈਦੀ ਆ। ਤੇ ਬਾਕੀ ਜੇ ਕੋਈ ਬਾਈ ਇਕੱਠੀਆਂ ਲਊ, ਆਪਾਂ ਨੂੰ ਮੰਨ ਲਾ ਜਿਵੇਂ ਤੋਂ ਕੋਈ ਭਰਾ ਦੋ ਲੈਂਦਾ, ਦੋ ਛਤਰੀਆਂ ਲੈਂਦਾ, ਤੇ ਆਪਾਂ ਵੀਰੇ ਢਾਈ ਸੌ ਦੀ ਛਤਰੀ ਵੀ ਦੇ ਦੇਈਦੀ, ਠੀਕ ਹੈ ਜੀ। ਜੇ ਕੋਈ ਭਰਾ ਦੋ ਲਊ ਤੇ ਪੰਜ ਸੌ ਦੀਆਂ ਦੋ ਦੇ ਦਾਂਗੇ, ਵੈਸੇ ਤਿੰਨ ਸੌ ਰੁਪਏ ਦੀ ਛਤਰੀ ਇਕੱਲੀ ਗਿਣ ਲੈਣੀ। ਜਿਵੇਂ ਚਾਰ ਖਾਨੇ ਵਾਲੀ ਡੋਲੀ ਆ, ਇਹ ਪੰਜ ਹਜ਼ਾਰ ਰੁਪਏ ਦੀ ਆਪਾਂ ਡੋਲੀ ਦਿੰਨੇ ਵੀਰ ਜੀ, ਠੀਕ ਹੈ ਜੀ। ਤੇ ਇਹ ਤੁਹਾਨੂੰ ਆਫਰ ਲਾਤਾ ਸਾਰੇ ਭਰਾਵਾਂ ਨੂੰ, ਠੀਕ ਹੈ ਜੀ। ਦੀਵਾਲੀ ਤੀਕਰ ਤੁਹਾਨੂੰ ਇਹ ਜਿਹੜਾ ਆਫਰ ਹੀ ਆ, ਭਰਾ ਤੋਂ ਵੀਡੀਓ ਆਪਾਂ ਤਾਂ ਹੀ ਬਣਾਉਣ ਲੱਗੇ ਆ ਵੀ ਜਿਹੜਾ ਚਾਰ ਖਾਨੇ ਵਾਲੀ ਡੋਲੀ ਤੁਹਾਨੂੰ ਚਾਰ ਹਜ਼ਾਰ ਦੀ ਬਣਾ ਕੇ ਦੇਵਾਂਗੇ, ਠੀਕ ਹੈ ਜੀ। ਤਿੰਨ ਖਾਨੇ ਵਾਲੀ ਡੋਲੀ ਜਿਹੜੀ ਉਹ ਬਾਈ ਜੀ ਤੁਹਾਨੂੰ ਪੈਂਤੀ ਸੌ ਦੀ ਬਣਾ ਕੇ ਦੇਵਾਂਗੇ। ਪੰਜ ਛੇ ਖਾਨੇ ਵਾਲੀ ਛੇ ਹਜ਼ਾਰ ਦੀ, ਅੱਠ ਖਾਨੇ ਵਾਲੀ ਅੱਠ ਹਜ਼ਾਰ ਦੀ, ਨੌ ਖਾਨੇ ਵਾਲੀ ਨੌ ਹਜ਼ਾਰ ਦੀ। ਇਹ ਤੁਹਾਨੂੰ ਦੀਵਾਲੀ ਤੀਕਰ ਆਫਰ ਆ ਸਾਰੇ ਭਰਾਵਾਂ ਨੂੰ। ਇਸ ਰੇਟ ਦੇ ਵਿੱਚ ਆਪਾਂ ਡੋਲੀਆਂ ਜਿਹੜੀਆਂ ਬਣਾ ਕੇ ਦੇਵਾਂਗੇ, ਠੀਕ ਹੈ ਜੀ। ਛੇ ਖਾਨੇ ਵਾਲੀ ਛੇ ਹਜ਼ਾਰ ਦੀ, ਜਿੰਨੇ ਖਾਨੇ ਵਾਲੀ ਕੋਈ ਬਣਾਊਗਾ ਉਨੇ ਹਜ਼ਾਰ ਦੀ। ਮਤਲਬ ਦੋ ਖਾਨੇ ਵਾਲੀ ਜਿਹੜੀ ਉਹ ਬਾਈ ਸੌ ਦੀ ਬਣਾ ਕੇ ਦੇਵਾਂਗੇ, ਟਾਇਰ ਟੂਰ ਲਾ ਕੇ, ਟਰੇਆਂ ਟਰੂਆਂ ਪਾ ਕੇ, ਠੀਕ ਹੈ ਜੀ। ਤੇ ਜਿਹੜੀ ਤਿੰਨ ਖਾਨੇ ਵਾਲੀ ਉਹ ਟਰੇਆਂ ਪਾ ਕੇ, ਟਾਇਰ ਟੂਰ ਲਾ ਕੇ, ਵਧੀਆ ਡਬਲ ਕੋਟ ਰੰਗ ਮਾਰ ਕੇ ਉਹ ਪੈਂਤੀ ਸੌ ਦੀ ਬਣਾ ਕੇ ਦੇਵਾਂਗੇ। ਬਾਕੀ ਕਿਸੇ ਭਰਾ ਨੇ ਵੀ ਜਿਵੇਂ ਆ ਕਿਸੇ ਭਰਾ ਦਾ ਆਪਣਾ ਦੁਕਾਨ ਵਾਸਤੇ ਸਮਾਨ ਬਣਿਆ, ਆਹ ਟਾਂਗੀ ਹੈਗੀ ਵੀਰ ਜੀ, ਦੁਕਾਨ ਵਾਸਤੇ ਭੇਜਣ ਲੱਗੇ ਆਪਾਂ। ਇਹ ਚੌਵੀ ਫੁੱਟ ਟਾਂਗੀ ਖੋਲਦੀ ਉੱਚੀ ਜੀ, ਫੋਲਡਿੰਗ ਟਾਂਗੀ ਚੌਵੀ ਫੁੱਟ। ਅੱਗੇ ਆ ਗਈ ਟਾਂਗੀ ਬਾਜੀ ਅਠਾਰਾਂ ਫੁੱਟ, ਠੀਕ ਹੈ ਜੀ। ਜਿਹੜੀ ਚੌਵੀ ਫੁੱਟ ਢਾਂਗੀ ਆ, ਜੇ ਕਿਸੇ ਨੇ ਹੋਲਸੇਲ 'ਚ ਲੈਣੀ ਹੈ ਤੇ ਉਸ ਰੇਟ ਦੇ ਹਿਸਾਬ ਨਾਲ ਰੇਟ ਲੱਗ ਜੂਗਾ। ਜੇ ਕਿਸੇ ਨੇ ਐ ਲੈਣੀ ਭਰਾ ਨੇ, ਇਹ ਜਿਹੜੀ ਚੌਵੀ ਫੁੱਟੀ ਢਾਂਗੀ ਵੀਰ ਜੀ ਆਪਾਂ ਸੱਤ ਸੌ ਰੁਪਏ ਦੀ ਢਾਂਗੀ ਦੇਵਾਂਗੇ ਚੌਵੀ ਫੁੱਟੀ, ਤੇ ਛੇ ਸੌ ਦੀ ਢਾਂਗੀ ਦੇਵਾਂਗੇ ਅਠਾਰਾਂ ਫੁੱਟੀ, ਤੇ ਪੰਜ ਸੌ ਦੀ ਢਾਂਗੀ ਦੇਵਾਂਗੇ ਜਿਹੜੀ ਪੰਦਰਾਂ ਫੁੱਟੀ, ਤੇ ਜਿਹੜੀ ਦੂਜੀ ਬਾਰਾਂ ਫੁੱਟੀ ਢਾਂਗੀ ਉਹ ਦੇਵਾਂਗੇ ਚਾਰ ਸੌ ਦੀ। ਪੂਰੀਆਂ ਹੈਵੀ ਢਾਂਗੀਆਂ ਦੇਖ ਸਕਦੇ, ਵੱਡੀਆਂ ਵਾਸ਼ਰਾਂ ਲੱਗੀਆਂ, ਪੂਰਾ ਉੱਤੇ ਵੀ ਵਧੀਆ ਪੈਪ ਐਕਸਟਰਾ ਲਾ ਕੇ ਦਿੱਤੀ ਹੈ ਜਿਹੜੀ ਛਤਰੀ ਡੋਲਾ ਨਾ ਮਾਰੇ, ਤੇ ਪੂਰਾ ਗਰੰਟੀ ਦਾ ਸਮਾਨ ਬਣਾ ਕੇ ਦੇਵਾਂਗੇ। ਬਾਕੀ ਤੁਹਾਨੂੰ ਹੋਰ ਵੀ ਜਿਵੇਂ ਖੁੱਡਿਆਂ ਦੀਆਂ ਬਾਰੀਆਂ ਬਣੀਆਂ ਪਈਆਂ, ਰੋਸ਼ਨਦਾਨ ਆ ਜਿਹੜਾ ਉਹ ਵੀ ਪੂਰੇ ਵਧੀਆ ਰੋਸ਼ਨਦਾਨ ਬਰੀਕ ਮੋਟੀ ਜਾਲੀ ਲਾ ਕੇ ਬਣਾ ਕੇ ਦੇਈਦੇ ਆ। ਤੇ ਦੇਖ ਸਕਦੇ ਤੁਸੀਂ ਵਧੀਆ ਜਾਲੀ ਲੱਗੀ ਇਹਨਾਂ ਦੇ ਰੋਸ਼ਨਦਾਨਾਂ ਦੇ, ਡਬਲ ਜਾਲੀ ਲੱਗੀ ਆ ਜੀ, ਨੀਚੇ ਬਰੀਕ ਜਾਲੀ ਲੱਗੀ ਆ, ਉੱਤੇ ਮੋਟੀ ਜਾਲੀ ਲੱਗੀ ਆ, ਪੂਰੇ ਹੈਵੀ ਰੋਸ਼ਨਦਾਨ ਆ। ਐਵੇਂ ਬਾਰੀਆਂ ਵੀ ਜੀ ਚਾਰ ਢਾਈ ਦੀ ਬਾਰੀ ਆ ਜਿਹੜੀ ਆਪਾਂ ਅਠਾਰਾਂ ਸੌ ਰੁਪਏ ਦੀ ਬਣਾ ਕੇ ਦਿੰਨੇ ਆ। ਜੇ ਕੋਈ ਭਰਾ ਦੋ ਬਣਾਉਂਦਾ ਜਾਂ ਵੱਧ ਬਣਾਉਂਦਾ ਤੇ ਆਪਾਂ ਵੀਰ ਜੀ ਸਤਾਰਾਂ ਸੌ ਰੁਪਏ ਦੀ ਬਾਰੀ ਬਣਾ ਦਾਂਗੇ। ਵਧੀਆ ਬਰੀਕ ਮੋਟੀ ਜਾਲੀ ਲਾ ਕੇ ਵਧੀਆ ਹੈਵੀ ਤਾਕੀ ਬਣਾ ਕੇ ਦੇਈਦੀ ਆ। ਤੇ ਬਾਕੀ ਤੁਹਾਨੂੰ ਹੋਰ ਵੀ ਆਈਟਮਾਂ ਦਿਖਾ ਦਿੰਦੇ ਆ। ਜਿਵੇਂ ਬਈ ਆਹ ਜਾਲ ਕਿ ਜੇ ਕਿਸੇ ਭਰਾ ਨੇ ਫੋਲਡਿੰਗ ਕਰਕੇ ਬਾਹਰ ਬੂਰ ਮੰਗਾਉਣਾ ਹੋਵੇ, ਇਹ ਜਾਲ ਵੀ ਬਣਾ ਦਿੰਦੇ ਆ। ਆਹ ਜਾਲ ਦੇਖ ਸਕਦੇ ਤੁਸੀਂ, ਪੂਰਾ ਵਧੀਆ ਦੋ ਬਾਈ ਦੋ ਦਾ ਜਾਲ ਆ। ਇਹਦਾ ਪੋਲ ਵੀ ਖੁੱਲ੍ਹ ਜਾਂਦਾ ਸਾਰਾ ਹੀ ਤੇ ਅੱਡੋ ਅੱਡ ਹੋ ਜਾਂਦਾ। ਜੇ ਕਿਸੇ ਭਰਾ ਨੂੰ ਛਤਰੀ ਦਾ ਕੰਮ ਲੈਣਾ ਤੇ ਛਤਰੀ ਦਾ ਕੰਮ ਵੀ ਦਊਗਾ, ਜੇ ਕਿਸੇ ਨੇ ਜਾਲ ਦਾ ਕੰਮ ਲੈਣਾ ਜਾਲ ਦਾ ਕੰਮ ਵੀ ਲਊਗਾ। ਬਾਹਰ ਇਹੀ ਜ਼ਿਆਦਾ ਕੋਰੀਅਰ ਕਰਾਉਣੇ ਆ, ਇਹ ਟੇਚੀ 'ਚ ਪਾ ਕੇ ਤੁਸੀਂ ਪੈਕ ਕਰਕੇ ਵੀ ਲਿਜਾ ਸਕਦੇ, ਬਾਹਰ ਲਿਜਾਣਾ ਜਾਂ ਕੋਰੀਅਰ ਕਰਾਉਣਾ। ਆਹ ਸਾਰੇ ਜਾਲ ਬਣੇ ਵੀ ਅੱਡੋ ਅੱਡ ਐ ਹੋ ਜਾਂਦੇ ਜਾਲ ਇਹ, ਜਿਵੇਂ ਆਹ ਨਾ ਅਲੱਗ ਅਲੱਗ ਹੋ ਜਾਂਦੇ ਸਾਰੇ। ਆ ਦੇਖ ਸਕਦੇ ਤੁਸੀਂ, ਆਹ ਉੱਪਰਲੀ ਸਾਈਡ ਆ ਗਈ ਜਾਲ ਦੀ, ਆਹ ਸਾਈਡ ਵਾਲਾ ਆ ਗਿਆ ਜੀ, ਤੇ ਆਹ ਉਸ ਤੋਂ ਬਾਅਦ ਆ ਗਿਆ ਪੋਲ ਵਾਲਾ ਜੀ। ਆਹ ਮੁੰਡਾ ਦੇ ਪੋਲ ਲਾਈ ਜਾਂਦਾ, ਠੀਕ ਹੈ। ਇਹ ਪੋਲ ਕਸਿਆ ਜਾਂਦਾ, ਖੁੱਲ ਵੀ ਜਾਂਦਾ। ਇਹ ਥੱਲੜਲੀ ਸਾਈਡ ਆ ਗਈ, ਇਹਦੀ ਤੁਸੀਂ ਛਤਰੀ ਵੀ ਬਣਾ ਸਕਦੇ ਆ, ਜਿਵੇਂ ਛਤਰੀ ਬਣ ਗਈ। ਜੇ ਇਹਨੂੰ ਕਸੋਗੇ ਤੇ ਫੋਲਡਿੰਗ ਜਾਲ ਬਣ ਜਾਊਗਾ, ਦੋ ਬਾਈ ਦੋ ਦਾ ਵਧੀਆ ਜਾਲ ਬਣੂਗਾ ਜੀ, ਠੀਕ ਹੈ ਜੀ। ਇਹ ਵੀ ਆਪਾਂ ਬਣਾ ਕੇ ਦਿੰਦੇ ਆ। ਤੇ ਜੇ ਹੋਰ ਵੀ ਕੋਈ ਵੀ ਕਿਸੇ ਭਰਾ ਨੇ ਸਮਾਨ ਬਣਾਉਣਾ ਕਿਸੇ ਤਰ੍ਹਾਂ ਦਾ ਵੀ, ਕਿੰਨੇ ਖਾਨਿਆਂ ਦੀ ਮਰਜ਼ੀ ਡੋਲੀ ਬਣਾਉਣੀ ਆ। ਬਾਕੀ ਜਿਵੇਂ ਆਹ ਡੋਲੀਆਂ ਬਣੀਆਂ ਪਈਆਂ ਤਿੰਨ ਤਿੰਨ ਖਾਨਾਂ ਵਾਲੀਆਂ, ਟਰੇਆਂ ਨੂੰ ਪਾ ਕੇ ਦੇਵਾਂਗੇ। ਤੇ ਅੱਗੇ ਤੁਹਾਨੂੰ ਆਹ ਪਿੰਜਰੇ ਗੋਲ, ਜੇ ਕਿਸੇ ਨੇ ਹੋਲਸੇਲ 'ਚ ਲੈਣੇ ਆ ਭਾਈ ਹੋਲਸੇਲ 'ਚ ਵੀ ਮਿਲ ਜਾਣਗੇ। ਜੇ ਕਿਸੇ ਨੇ ਘਰ ਵਾਸਤੇ ਲੈਣੇ ਤੇ ਵੀਰੇ ਅੱਠ ਸੌ ਰੁਪਏ ਦਾ ਪਿੰਜਰਾ, ਵਧੀਆ ਪੂਰਾ ਹੈਵੀ ਪਿੰਜਰਾ, ਥੱਲੇ ਮੈਟ ਲਾ ਕੇ ਦੇਈਦਾ, ਪੂਰਾ ਮੋਟਾ ਮੈਟ ਲੱਗਿਆ ਬਾਈ, ਵਧੀਆ ਖੱਦਰ ਦਾ ਕੱਪੜਾ ਲੱਗਾ ਮੋਟਾ, ਦੇਖ ਸਕਦੇ ਤੁਸੀਂ, ਵਧੀਆ ਥੱਲੋਂ ਬੁਣਿਆ ਹੋਇਆ। ਤੇ ਅੱਠ ਸੌ ਰੁਪਏ ਦਾ। ਜੇ ਕੋਈ ਹੋਲਸੇਲ ਵਾਸਤੇ ਲੈਂਦਾ, ਇਕੱਠੇ ਦਸ ਪੀਸ ਲੈਂਦਾ ਤੇ ਸੱਤ ਸੌ ਰੁਪਏ ਦੇ ਹਿਸਾਬ ਨਾਲ ਆਪਾਂ ਦੇ ਦਾਂਗੇ, ਤੇ ਫੁੱਲ ਗਰੰਟੀ ਦਾ ਸਮਾਨ ਦੇਵਾਂਗੇ। ਕੋਈ ਨਹੀਂ ਐ ਨਹੀਂ ਜੇ ਬੰਦੇ ਨੇ ਕਿਸੇ ਨੇ ਪੈਸੇ ਪਾ ਤੇ ਜਾਂ ਕੁਝ ਵੀ ਧੋਖਾ ਧੜੀ ਹੋ ਜਾਊਗਾ, ਪੂਰਾ ਵਧੀਆ ਸਮਾਨ ਬਣਾ ਕੇ ਦੇਵਾਂਗੇ, ਵਧੀਆ ਬਰਜਰ ਦੇ ਰੰਗ ਨਾਲ ਰੰਗ ਕਰੀਦਾ, ਠੀਕ ਹੈ ਜੀ। ਬਾਕੀ ਆਹ ਤੁਸੀਂ ਜਾਲ ਦੇਖ ਸਕਦੇ, ਛਤਰੀਆਂ ਦੇਖ ਸਕਦੇ ਆ। ਇੱਕ ਆਹ ਨਵੀਂ ਆਈਟਮ ਬਣਾਈ ਵੀ ਆ ਭਾਈ, ਜਿਵੇਂ ਇੱਕ ਵੰਜੀ ਦੇ ਉੱਤੇ ਦੋ ਛਤਰੀਆਂ ਲੱਗ ਜਾਂਦੀਆਂ ਜੀ। ਆਹ ਤੁਸੀਂ ਵੰਜੀ ਦੇ ਵਿੱਚ ਪਾ ਦੇਣਾ, ਇੱਧਰ ਛਤਰੀ ਲੱਗ ਜੂਗੀ, ਉਦੋਂ ਦੋ ਫੁੱਟ ਤੇ ਇੱਧਰ ਛਤਰੀ ਲੱਗ ਜੂਗੀ। ਇਹਨਾਂ ਦੇ ਵਧੀਆ ਬੱਚੇ ਬੁੱਚੇ ਅੱਡੇ ਲਾਉਣ ਨੂੰ ਇਹ ਵੀ ਤੁਹਾਨੂੰ ਮਿਲ ਜੂਗਾ। ਤੇ ਬਾਕੀ ਹੋਰ ਵੀ ਸਮਾਨ ਆਪਣੇ ਕੋਲ ਇੱਕ ਦੋ ਦਿਨਾਂ ਨੂੰ ਆ ਜਾਣਾ ਕਬੂਤਰਾਂ ਵਾਲਾ। ਤੇ ਕਿਸੇ ਭਰਾ ਨੇ ਵੀ ਸਮਾਨ ਬਣਾਉਣਾ ਤਾਂ ਆਪਣੇ ਸੰਪਰਕ ਕਰ ਲਿਓ ਬਈ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ।
ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you ਵੀ, ਧੰਨਵਾਦ। ਤੁਹਾਨੂੰ ਪਤਾ ਵੀ ਆਪਾਂ ਜਾਨਵਰ ਵੀ ਸੇਲ ਕਰਦੇ ਆ, ਘਰ ਦੇ ਬੱਚੇ ਦੇਈਦੇ, ਘਰ ਦੇ ਕਬੂਤਰ ਦੇਈਦੇ ਆਪਾਂ, ਠੀਕ ਹੈ ਜੀ। ਤੇ ਫੁੱਲ ਗਰੰਟੀ ਨਾਲ ਦੇਈਦੇ। ਕਿਸੇ ਭਰਾ ਨੇ ਵੱਡੇ ਜੋੜੇ ਲੈਣੇ ਜਾਂ ਬੱਚੇ ਕਢਾਉਣ ਨੂੰ ਲੈਣੇ ਜਾਂ ਡਾਉਣ ਵਾਲੇ ਪੱਠੇ ਪੱਠੀਆਂ ਲੈਣੇ ਆ, ਚੀਕ ਬੱਚੇ ਲੈਣੇ, ਤੇ ਉਹ ਵੀ ਆਪਣੇ ਸੰਪਰਕ ਕਰ ਲਓ ਵੀਰ ਜੀ। ਜਦੋਂ ਮਰਜ਼ੀ ਆਓ, ਘਰੋਂ ਕਬੂਤਰ ਦੇਵਾਂਗੇ। ਜੇ ਕਿਸੇ ਭਰਾ ਨੇ ਜਿਹੜਾ ਬਾਕੀ ਸਮਾਨ ਆਪਾਂ ਹਰੇਕ ਜਗ੍ਹਾ ਤੇ ਕੋਰੀਅਰ ਕਰ ਕਰ ਦਿੰਨੇ ਆ। ਜਿਹੜੇ ਕਬੂਤਰ ਆ ਅਸੀਂ ਵੀਰ ਜੀ ਪੰਜਾਬ ਪੰਜਾਬ 'ਚ ਹੀ ਭੇਜਦੇ, ਜਿੱਥੇ ਦੋ ਤਿੰਨ ਘੰਟਿਆਂ ਦੇ ਵਿੱਚ ਵਿੱਚ ਜਾਨਵਰ ਪਹੁੰਚ ਜਾਣ, ਬੱਸ ਤੇ ਭੇਜਦੇ ਆ ਅਸੀਂ। ਸੌ ਕਿਲੋਮੀਟਰ ਤੱਕ, ਦੋ ਸੌ ਕਿਲੋਮੀਟਰ ਤੱਕ ਜਾਨਵਰ ਆ ਜਿਹੜੇ ਭੇਜਦੇ ਤੇ ਪੰਜਾਬ ਪੰਜਾਬ 'ਚ ਭੇਜੀਦੇ। ਪੰਜਾਬ ਤੋਂ ਬਾਹਰ ਜੇ ਕਿਸੇ ਨੇ ਜਾਣੇ ਆ ਤੇ ਉਹ ਭਰਾ ਕੋਈ ਵੀ ਟਾਈਮ ਪਾਸ ਵਾਲਾ ਜਿਹੜੇ ਦੂਰ ਰਹਿਣ, ਉਹ ਨਾ ਸਾਨੂੰ ਫੋਨ ਲਾਇਆ ਕਰਨ ਵਾਰ-ਵਾਰ ਫੋਨ ਲਾ ਕੇ ਵੀ ਅਸੀਂ ਜਾਨਵਰ ਨਹੀਂ ਕੋਰੀਅਰ ਕਰਾਉਂਦੇ, ਠੀਕ ਹੈ ਜੀ। ਜਾਨਵਰ ਤੁਹਾਨੂੰ ਘਰੋਂ ਹੀ ਆ ਕੇ ਲਿਆਣੇ ਪੈਣੇ ਆ। ਇਕੱਲੇ ਅਸੀਂ ਪੰਜਾਬ ਪੰਜਾਬ 'ਚ ਭੇਜਦੇ, ਜੇ ਹੋਰ ਸਟੇਟ ਤੋਂ ਕਿਸੇ ਭਰਾ ਨੇ ਵੀ ਜਾਣੇ ਆ ਤੇ ਘਰੋਂ ਆ ਕੇ ਲਿਆਓ ਤੇ ਫੁੱਲ ਗਰੰਟੀ ਨਾਲ ਜਾਨਵਰ ਦੇਵਾਂਗੇ। ਜਾਂ ਮਦੀਨਾ ਅੰਡੇ ਨਾ ਦੇਣ, ਵੱਡਾ ਜੋੜਾ ਲਿਆ ਤੁਸੀਂ, ਬੱਚੇ ਨਾ ਉੱਡਣ, ਭਲਾ ਸਾਲ ਬਾਅਦ ਆਪਣਾ ਜੋੜਾ ਵਾਪਸ ਕਰ ਦਿਓ, ਆਪਾਂ ਜੋੜਾ ਵਾਪਸ ਲਵਾਂਗੇ, ਫੁੱਲ ਗਰੰਟੀ ਦੇਵਾਂਗੇ। ਬੱਚੇ ਲੈ ਕੇ ਚੀਕ ਤੁਸੀਂ, ਜਿਹੜੇ ਚੀਕ ਬੱਚੇ ਆਪਣੇ ਵੀਰੇ ਬਾਰਾਂ ਇੱਕ ਵਜੇ ਤੱਕ ਘਰੇ ਉੱਡਣਗੇ। ਜਿੱਦੇ ਪੱਲੀ ਸਾਫ ਉੱਡ ਗਿਆ ਹੋ ਗਿਆ ਕਬੂਤਰ, ਅੱਠ ਤੋਂ ਨੌਂ ਘੰਟੇ ਕਬੂਤਰ ਬੱਚਾ ਨਾ ਡਾਰ ਦੇਵੇ ਤੇ ਆਪਾਂ ਬੱਚਾ ਵਾਪਸ ਲਵਾਂਗੇ। ਜਿਹੜੇ ਕਬੂਤਰ ਵੀ ਜੀ ਬਾਹਰ ਬਾਜ਼ੀਆਂ ਛੱਡਣ ਵਾਲੇ, ਉਹ ਆਪਣੇ ਘਰੇ ਹਮੇਸ਼ਾ ਹੀ, ਤੁਹਾਨੂੰ ਵੀ ਸਾਰੇ ਖਿਡਾਰੀਆਂ ਨੂੰ ਪਤਾ ਹੀ ਭਰਾਵਾਂ ਨੂੰ, ਵੀ ਹਮੇਸ਼ਾ ਘਰੇ ਘੱਟ ਉੱਡਣ ਵਾਲਾ ਹੀ ਕਬੂਤਰ ਬਾਹਰ ਜਾ ਕੇ ਰੁਕਦਾ ਤੇ ਬਾਹਰ ਜਾ ਕੇ ਬਾਜੀ ਜਾਂਦਾ, ਕਿਉਂਕਿ ਉਹ ਘਰੇ ਘੱਟ ਉੱਡਦਾ ਤੇ ਬਣਿਆ ਥੋੜਾ ਜ਼ਿਆਦਾ ਹੁੰਦਾ ਕਬੂਤਰ, ਤੇ ਬਾਹਰ ਜਾ ਕੇ ਹਿੱਲਣ ਦੇ ਚਾਂਸ ਘੱਟ ਹੁੰਦੇ ਤੇ ਬਾਜੀ ਜਿੱਤਣ ਦੇ ਵੱਧ ਹੁੰਦੇ ਆ। ਤੇ ਜੇ ਕੋਈ ਭਰਾ ਕਹਿੰਦਾ ਜੀ ਆਪਾਂ ਨੂੰ ਫੁੱਲ ਡਾਵੇ ਚਾਹੀਦੇ, ਉਹਨਾਂ ਦੀ ਬਾਹਰ ਦੀ ਗਰੰਟੀ ਨਹੀਂ, ਘਰੇ ਫੁੱਲ ਉੱਡਣਗੇ, ਬਾਰਾਂ ਬਾਰਾਂ ਘੰਟੇ ਵੀ ਜਾਨਵਰ ਉੱਡ ਜਾਣਗੇ, ਪਰ ਬਾਹਰ ਰੁਕਣ ਨਾ ਰੁਕਣ ਉਹਦੀ ਸਾਡੀ ਕੋਈ ਗਰੰਟੀ ਨਹੀਂ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਤੇ ਕਿਸੇ ਭਰਾ ਨੇ ਵੀ ਜਾਨਵਰ ਲੈਣੇ, ਕਿਸੇ ਤਰ੍ਹਾਂ ਦਾ ਕੋਈ ਕਬੂਤਰਾਂ ਸਮਾਨ ਲੈਣਾ ਤੇ ਆਪਣੇ ਸੰਪਰਕ ਕਰ ਦਿਓ। Thank you ਬਈ, ਧੰਨਵਾਦ।